ਕੋ ਵੀ ਆ ਜਾਣਗੇ ਥੋੜੇ ਪਿੱਛੇ ਮੈਂ ਮੈਂ ਫਿਰ ਦੋਨੇ ਬਸ ਇਨ ਕਲਾ ਬੋਲੇ ਸੋਨਿਹਾਲ ਟਾਂਡੇ ਵਾਲਿਓ ਬਹੁਤ ਬਹੁਤ ਥੋੜਾ ਧੰਨਵਾਦ ਜਿੰਨਾ ਪਿਆਰ ਜਜ਼ਬਾ ਜੋਸ਼ ਤੁਸੀਂ ਮੇਰੇ ਲਈ ਦਿਖਾ ਰਹੇ ਹੋ ਮੇਰੀ ਥਕਾਵਟ ਲੈ ਜਾਂਦੀ ਇਹਦੇ ਨਾਲ ਵੀਰੋ ਆਉਣ ਵਾਲੀ ਇੱਕ ਤਰੀਕ ਨੂੰ ਤੁਸੀਂ ਇਹ ਦੱਸ ਦਿਓ ਕਿ ਪੰਜਾਬ ਦੇ ਜਿਹੜੇ ਲੋਕ ਨੇ ਖਾਸ ਤੌਰ ਤੇ ਹਸ਼ਿਆਰਪੁਰ ਦੇ ਜਿਹੜੇ ਲੋਕ ਨੇ ਓਹੋ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਦੇਖਣਾ ਚਾਹੁੰਦੇ ਨੇ ਧਰਮ ਦੇ ਜਾਂ ਨਫ਼ਰਤ ਦੇ ਨਾਂ ਤੇ ਵੋਟ ਨਹੀਂ ਪਾਉਂਦੇ ਇਹ ਵਿਕਾਸ ਦੇ ਨਾਂ ਤੇ ਇਹ ਕੰਮ ਦੀ ਰਾਜਨੀਤੀ ਕਰਦੇ ਆ ਚੰਮ ਦੀ ਰਾਜਨੀਤੀ ਨਹੀਂ ਕਰਦੇ ਗੱਲ ਦੱਸ ਦਿਓ ਇੱਕ ਤਰੀਕ ਨੂੰ ਜਿੰਨੀ ਭਾਰੀ ਗਿਣਤੀ ਤੁਸੀਂ ਪਹੁੰਚੇ ਹੋ ਮੈਨੂੰ ਲੱਗਦਾ ਤੁਸੀਂ ਤਾਂ ਫੈਸਲਾ ਤਾਂ ਕਰ ਹੀ ਬੈਠੇ ਹੋ ਬਸ ਹੁਣ ਤਾਂ ਐਲਾਨ ਹੀ ਬਾਕੀ ਹੈ ਇੱਕ ਤਰੀਕ ਨੂੰ ਡਾਕਟਰ ਰਾਜ ਕੁਮਾਰ ਚੱਬੇਵਾਲ ਤੁਹਾਡੇ ਉਮੀਦਵਾਰ ਨੇ ਔਰ ਮੈਂ ਜਿੱਥੇ ਵੀ ਗਿਆ ਇਸ ਤੋਂ ਬਾਅਦ ਮੈਂ ਕਰਤਾਰਪੁਰ ਜਾਣਾ ਹੈ ਕੱਲ ਮੈਂ ਅੰਮ੍ਰਿਤਸਰ ਸੀ ਅਰਵਿੰਨ ਕੇਜਰੀਵਾਲ ਸਾਹਿਬ ਆਏ ਸੀ ਅੱਜ ਗਏ ਨੇ ਸਭ ਤੋਂ ਪਹਿਲਾਂ ਅੱਜ ਸੰਖੇਣ ਦੀ ਮੀਟਿੰਗ ਕਰਕੇ ਉਹ ਮਹਾਰਾਸ਼ਟਰ ਚਲੇ ਗਏ ਇਹਨਾਂ ਨੂੰ ਇਹ ਸੀਗਾ ਕਿ ਕੇਜਰੀਵਾਲ ਨੂੰ ਅੰਦਰ ਕਰਕੇ ਆਮ ਆਦਮੀ ਪਾਰਟੀ ਨੂੰ ਖਤਮ ਕਰ ਦੇਣਗੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਆਮ ਆਦੀ ਪਾਰਟੀ ਆਲੇ ਕਿਸੇ ਹੋਰ ਮਿੱਟੀ ਦੇ ਬਣੇ ਹੋਇਆ ਇਹਨਾਂ ਨੂੰ ਤੁਸੀਂ ਦੱਬ ਨਹੀਂ ਸਕਦੇ ਇਹਨਾਂ ਨੂੰ ਤੁਸੀਂ ਚੁਕਾ ਨਹੀਂ ਸਕਦੇ ਆ ਫਰਕ ਹੁੰਦਾ ਜੀ ਵਫਾਦਾਰੀ ਦਾ ਕਿਉਂਕਿ ਸੰਕਟ ਦੇ ਸਮੇਂ ਪਰਖੇ ਜਾਂਦੀਆਂ ਨੇ ਵਫਾਦਾਰੀਆਂ ਤੇ ਅੱਜ ਕੇਜਰੀਵਾਲ ਸਾਹਿਬ ਨੇ ਉੱਥੇ ਬੋਲਦੇ ਹੋਏ ਕਿਹਾ ਕਿ ਮੈਨੂੰ ਇੰਨੀ ਖੁਸ਼ੀ ਹੋਈ ਕਿ ਪੰਜਾਬ ਦੇ ਲੋਕਾਂ ਨੇ ਆਪਣੀ ਵਚਨ ਆਪਣੀ ਜ਼ੁਬਾਨ ਨਿਭਾਈ ਤੇ ਪੰਜਾਬ ਦੇ ਵਿੱਚ ਕੋਈ ਪਾਰਟੀ ਦੇ ਨੇੜੇ ਤੇੜੇ ਵੀ ਤੋੜਨ ਵਾਲਾ ਜਾਂ ਕੋਈ ਪਾਰਟੀ ਨੂੰ ਦਰਾਰਾਂ ਪਾਉਣ ਵਾਲਾ ਕੋਈ ਨੇੜੇ ਨਹੀਂ ਆ ਸਕਿਆ ਇਸੇ ਕੰਵੇਂ ਜਿਵੇਂ ਦਿੱਲੀ 'ਚ ਹੋਇਆ ਸੋ ਵੀਰੋ ਇਹ ਤਾਂ ਆਪਣੇ ਇੱਜ਼ਤ ਅਣਖਾ ਬਰਦਾ ਸਵਾਲ ਸੀ ਸੋ ਹੁਣ ਇੱਕ ਤਰੀਕ ਨੂੰ ਜਦੋਂ ਵੋਟ ਪਾਉਣ ਜਾਓਗੇ ਤਾਂ ਇੱਕ ਚੀਜ਼ ਧਿਆਨ ਚ ਰੱਖ ਕੇ ਜਾਇਓ ਕਿ ਇੱਕ ਤਰੀਕ ਨੂੰ ਜਿਹੜੀ ਵੋਟ ਪਊਗੀ ਉਹ ਮੈਨੂੰ ਮੇਰੇ ਕੋਲੇ ਪਹੁੰਚੂਗੀ ਜਦੋਂ ਵੋਟ ਮੇਰੇ ਕੋਲੇ ਪਹੁੰਚ ਗਈ ਮੈਂ ਦੁੱਗਣੇ ਤਿੱਗਣੇ ਹੌਸਲੇ ਨਾਲ ਕੰਮ ਕਰੂੰਗਾ ਆਉਣ ਵਾਲੇ 6-7 ਮਹੀਨਿਆਂ ਦੇ ਵਿੱਚ ਜੋ-ਜੋ ਮੈਂ ਸੋਚੀ ਬੈਠਾ ਉਹ ਪੂਰਾ ਹੋ ਗਿਆ ਤਾਂ ਰੰਗਲੇ ਪੰਜਾਬ ਦੇ ਰੰਗ ਹੋਰ ਗੂੜੇ ਹੋਣਗੇ ਰੰਗਲੇ ਪੰਜਾਬ ਦੇ ਰੰਗ ਹੋਰ ਸਾਹਮਣੇ ਆਉਣਗੇ પણ ਮੈਨੂੰ ਬੋਲਣ ਦੀ ਲੋੜ ਹੀ ਨਹੀਂ ਰਹੀ ਤੁਸੀਂ ਆਪ ਹੀ ਬੋਲਣ ਲੱਗ ਗਏ ਵੀਰ 43000 ਨੌਕਰੀਆਂ ਦੇ ਕੇ 43000 ਸਰਕਾਰੀਆਂ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ ਤੁਹਾਡੇ ਚੋਂ ਵੀ ਕਿਸੇ ਦੇ ਰਿਸ਼ਤੇਦਾਰ ਨੂੰ ਦੋਸਤ ਬਿੱਤਰ ਨੂੰ ਨੌਕਰੀ ਮਿਲੀ ਹੋਣੀ 1 ਰੁਪਏ ਦਾ ਵੀ ਕੋਈ ਇਲਜ਼ਾਮ ਲਾ ਦੇ ਕਿ 1 ਰੁਪਿਆ ਰਿਸ਼ਵਤ ਦਾ ਲੱਗਿਆ ਕੋਈ ਪੰਜਾਬ ਪੁਲਿਸ ਚ ਇੰਸਪੈਕਟਰ ਲੱਗਿਆ ਕੋਈ ਪਟਵਾਰੀ ਬਣਿਆ ਕੋਈ ਐਸ ਡੀਓ ਲੱਗਿਆ 1 ਰੁਪਏ ਦੇ ਵੀ ਆਵਾਜ਼ਾਰ ਨਹੀਂ ਹੈ ਕਿ 1 ਰੁਪਏ ਦੇ ਲੈ ਜਮੈਨੂ ਫੜਾ ਦੇ ਬਾਦ ਫਿਰ ਨਾ ਡਿਸਟਰਬ ਨਾ ਹੋ ਮੈਨੂ ਫੜਾ ਦੇ ਆ ਐਨਾ ਆਇ ਸ਼ਖਸ਼ੀਅਤ ਨੂੰ ਜਾਣਦੇ ਹੋ ਇਹਨਾਂ ਨੇ ਇਹਨਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ ਸੀ ਤੇ ਆ ਜਿਹੜੀਆਂ ਵੋਟਾਂ ਪੈ ਰਹੀਆਂ ਨੇ ਇਹਨਾਂ ਦੁਆਰਾ ਲਿਖਿਆ ਹੋਇਆ ਬਰਾਬਰੀ ਦਾ ਜਿਹੜਾ ਸੰਵਿਧਾਨ ਹੈ ਉਹਨੂੰ ਬਚਾਉਣ ਦੀਆਂ ਵੋਟਾਂ ਪੈ ਰਹੀਆਂ ਨੇ ਇਹ ਸੰਵਿਧਾਨ ਖਤਮ ਕਰ ਦੇਣਗੇ ਵੀਰੋ ਆਓ ਇਕੱਠੇ ਹੋ ਕੇ ਆਪਾਂ ਸੰਵਿਧਾਨ ਬਚਾਈਏ ਬਾਬਾ ਸਾਹਿਬ ਦਾ ਲਿਖਿਆ ਹੋਇਆ ਲੋਕਤੰਤਰ ਬਚਾਈਏ ਬਾਬਾ ਸਾਹਿਬ ਨੇ ਕਿਹਾ ਸੀ ਬਾਬਾ ਸਾਹਿਬ ਨੇ ਕਿਹਾ ਸੀ ਕਿ ਜਿਹੜੀ ਸਿੱਖਿਆ ਹੈ ਜਿਹੜੀ ਵਿਦਿਆ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀ ਗਿਆ ਉਹ ਤਾਂ ਦਹਾੜੂ ਗਈ ਦਹਾੜੂਗਾ ਇਹ ਗੱਲ ਕਹੀ ਹੈ ਬਾਬਾ ਸਾਹਿਬ ਅੰਮ੍ਰਿਤਕਰ ਸਾਹਿਬ ਨੇ ਸੋ ਆਪਾਂ ਸਕੂਲਾਂ ਵੱਲ ਧਿਆਨ ਦੇ ਰਹੇ ਆਂ ਦਲਿਤਾਂ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾ ਰਹੇ ਆਂ ਕੋਈ ਵੀ ਪੀਲਾ ਕਾਰਡ ਹਰਾ ਕਾਰਡ ਗਰੀਬੀ ਦੂਰ ਨਹੀਂ ਕਰ ਸਕਦਾ ਸਿਰਫ ਗਰੀਬ ਦਾ ਬੱਚਾ ਗਰੀਬੀ ਦੂਰ ਕਰ ਸਕਦਾ ਜੇ ਇਹਨੂੰ ਕੁਆਲਟੀ ਐਜੂਕੇਸ਼ਨ ਮਿਲ ਜੇ ਉਹਨੂੰ ਵਧੀਆ ਪੜ੍ਹਾਈ ਮਿਲ ਜੇ ਤੇ ਉਹ ਇੰਜੀਨੀਅਰ ਬਣ ਜੇ ਡਾਕਟਰ ਬਣ ਜੇ ਜੇ ਇਹ ਕਲੀਅਰ ਕਰ ਜੇ 2-3 ਲੱਖ ਰੁਪਏ ਮਹੀਨੇ ਦਾ ਜਦੋਂ ਆਉਣ ਲੱਗ ਗਿਆ ਤਾਂ ਸਾਰੇ ਪਰਿਵਾਰ ਦੀ ਜਿਹੜੀ ਪੁਰਾਣੀ ਪੀੜੀਆਂ ਤੋਂ ਚੱਲੀ ਆ ਰਹੀ ਗਰੀਬੀ ਚੱਕੀ ਜਾਊਗੀ ਵੀਰੋ ਇਸੇ ਤਰ੍ਹਾਂ ਹੀ ਹਸਪਤਾਲਾਂ ਦਾ ਇਸੇ ਤਰ੍ਹਾਂ ਹੀ ਹਸਪਤਾਲਾਂ ਦੇ ਵਿੱਚ ਆਮ ਆਦਮੀ ਕਲੀਨਿਕ ਖੁੱਲ ਰਹੇ ਨੇ ਕੌਣ ਜਾਂਦਾ ਉੱਥੇ ਗਰੀਬ ਜਾਂਦਾ ਸੋ ਗਰੀਬਾਂ ਨੂੰ ਭਾਜੀ ਮੈਨੂੰ ਬੋਲ ਲੈਣ ਦਿਓ ਕਨ ਬੋਲ ਲੈਣ ਬੋਲ ਲੈਣ ਦੇ ਫਿਰ ਤੁਸੀਂ ਜੋ ਮਰਜ਼ੀ ਫੜਾਸ ਕੱਢ ਲਿਓ ਕੋਈ ਗੱਲ ਨਹੀਂ ਵੀਰੋ ਗਰੀਬ ਬੰਦਾ ਹੀ ਜਾਂਦਾ ਇਲਾਜ ਕਰਾਉਣ ਸਰਕਾਰੀ ਚ ਮੈਂ ਇੱਕ ਦਿਨ ਸੋਚਿਆ ਕਿ ਭਗਵੰਤ ਮਾਨਾ ਇਸ ਤੋਂ ਵੱਡਾ ਵੱਡਾ ਮੌਕਾ ਨਹੀਂ ਮਿਲ ਸਕਦਾ ਲੋਕਾਂ ਦੀ ਸੇਵਾ ਦਾ ਮੈਂ ਆ ਗੱਲ ਧਿਆਨ ਨਾਲ ਸੁਣ ਲਿਓ ਮੈਂ ਪੰਜਾਬ ਦੇ ਲੋਕਾਂ ਦੀ ਗਰੀਬਾਂ ਦੀ ਦਲਿਤਾਂ ਦੀ ਮਜਬੂਰੀ ਨੂੰ ਮਰਜ਼ੀ ਚ ਬਦਲਣਾ ਚਾਹਣਾ ਹੁਣ ਮਜਬੂਰੀ ਹੈ ਕਿ ਸਰਕਾਰੀ ਹਸਪਤਾਲ 'ਚ ਇਲਾਜ ਕਰਾਉਣਾ ਪੈਂਦਾ ਹੈ ਪ੍ਰਾਈਵੇਟ 'ਚ ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈਂਦਾ ਹੈ ਕਿਉਂਕਿ ਸਰਕਾਰੀ ਤੇ ਯਕੀਨ ਨਹੀਂ ਰਿਹਾ ਮਜਬੂਰੀ ਹੈ ਭਾਵੇਂ ਉਹਦੇ ਵਾਸਤੇ ਜ਼ਮੀਨ ਵੇਚਣੀ ਪੈ ਜੇ ਜਿਹੜੇ ਦੋ ਚਾਰ ਗਹਿਣੇ ਨੇ ਪਰਿਵਾਰ ਕੋਲੇ ਉਹ ਗੇ ਵਿਛੜੇ ਪੈ ਜਾਣ ਪਰ ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈਂਦਾ ਹੈ ਮਜਬੂਰੀ ਹੈ ਹੁਣ ਮਜਬੂਰੀ ਹੈ ਕਿ ਪ੍ਰਾਈਵੇਟ 'ਚ ਬੱਚੇ ਪੜਾਉਣੇ ਪੈਂਦੇ ਆ ਸਕੂਲ 'ਚ ਫੀਸਾਂ ਮਹਿੰਗੀਆਂ ਨੇ ਕਿਉਂਕਿ ਸਰਕਾਰੀ ਤੇ ਯਕੀਨ ਨਹੀਂ ਰਿਹਾ ਤੇ ਲੋਕ ਕਹਿੰਦੇ ਯਾਰ ਚਲੋ ਆਪਦੀ ਤਾਂ ਕਿਵੇਂ ਨਾ ਕਿਵੇਂ ਕੱਟ ਜੂਗੀ ਜਵਾਕ ਨੂੰ ਪੜਾ ਲੀਏ ਮੈਂ ਦੋਨੇ ਮਜਬੂਰੀਆਂ ਮੈਂ ਮਰਜ਼ੀ ਚ ਬਦਲਨੀਆ ਚਾਹਨਾ ਆਉਣ ਵਾਲੇ ਕੁਛ ਵੀ ਨਾ ਤੱਕ ਤੁਹਾਡੀ ਮਰਜ਼ੀ ਹੋਊਗੀ ਇਲਾਜ ਪ੍ਰਾਈਵੇਟ ਚ ਕਰਾਉਣਾ ਹੈ ਜਾਂ ਸਰਕਾਰੀ ਚ ਕਰਾਉਣਾ ਹੈ ਇਲਾਜ ਇੱਕੋ ਜਿਹਾ ਹੋਊਗਾ ਪਰ ਔਰ ਸਰਕਾਰੀ ਚ ਪੈਸੇ ਵੀ ਨਹੀਂ ਲੱਗਣੇ ਮੁਫਤ ਇਲਾਜ ਹੋਊਗਾ ਜਿਵੇਂ ਦਿੱਲੀ ਚ ਹੁੰਦਾ ਹੈ ਜਿੰਦਾਬਾਦ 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 ਬਿਲਕੁਲ ਐਵੇਂ ਜਿਵੇਂ ਬਿਲਕੁਲ ਐਵੇਂ ਜਿਵੇਂ ਆਪਸ ਸਕੂਲਾਂ ਦਾ ਕਰ ਦੇਣਾ ਕਿ ਥੋੜੀ ਮਜਬੂਰੀ ਨਹੀਂ ਥੋੜੀ ਮਰਜ਼ੀ ਹੈ ਪ੍ਰਾਈਵੇਟ ਚ ਪੜਾਉਣਾ ਬੱਚਾ ਪ੍ਰਾਈਵੇਟ ਪੜਾ ਲਓ ਸਰਕਾਰੀ ਚ ਪੜਾਉਣਾ ਸਰਕਾਰੀ ਚ ਪੜਾਓ ਪਰ ਪੜ੍ਹਾਈ ਇੱਕੋ ਜਿਹੀ ਹੋਊਗੀ ਤੇ ਸਰਕਾਰੀ ਚ ਫੀਸ ਨਹੀਂ ਲੱਗੂਗੀ ਪੜ੍ਹਾਈ ਦਾ ਕੋਈ ਫਰਕ ਨਹੀਂ ਹੋਊਗਾ ਮੈਂ ਮਜਬੂਰੀ ਨੂੰ ਮਰਜ਼ੀ ਚ ਬਦਲਨੀ ਚਾਹਨਾ ਜੇ ਚੰਗੀ ਲੱਗੀ ਗੱਲ ਤਾਂ ਤਾੜੀਆਂ ਮਾਰ ਕੇ ਮੇਰਾ ਸਾਥ ਦਿਓ ਸੁਬੀਰ ਵੀਰ 43000 ਨੌਕਰੀਆਂ ਉਸ ਤੋਂ ਬਾਅਦ ਬਿਜਲੀ ਦੇ ਬਿੱਲ ਅੱਧੀ ਤੋਂ ਵੱਧ ਕਮਾਈ ਬਿਜਲੀ ਦੇ ਬਿੱਲ 'ਚ ਚਲੀ ਜਾਂਦੀ ਸੀ ਵੀਰੋ 300 ਜੁਨਟ ਪਰ ਮੰਥ ਜਾਨੀ ਕਿ 600 ਜੁਨਟ ਭਾਵੇਂ ਕੋਈ ਮੀਰ ਹੈ ਭਾਵੇਂ ਗਰੀਬ ਹੈ ਭਾਵੇਂ ਏਸੀ ਵੀ ਲੱਗੇ ਹੋਇਆ ਤੁਹਾਡੇ ਘਰੇ ਪਰ ਜੇ ਤੁਹਾਡਾ ਬਿਜਲੀ ਦਾ ਜਿਹੜਾ ਮੀਟਰ ਹੈ ਉਹ 600 ਤੋਂ ਥੱਲੇ ਆ ਤਾਂ ਬਿਜਲੀ ਦਾ ਬਿੱਲ 0 ਆਊਗਾ 90% ਘਰਾਂ ਨੂੰ ਬਿਜਲੀ ਦਾ ਬਿੱਲ ਜਿਨ੍ਹਾਂ ਜਿਨ੍ਹਾਂ ਦੇ ਬਿਜਲੀ ਦੇ ਬਿੱਲ 0 ਆਉਂਦੇ ਨੇ ਹੱਥ ਖੜੇ ਕਰਕੇ ਤਾੜੀਆਂ ਮਾਰ ਦਿੰਦਾ ਸਾਰੇ ਬੰਦੇ ਬਿਲਕੁਲ ਇਸੇ ਤਰ੍ਹਾਂ ਹੀ ਹੋਰ ਸਹੂਲਤਾਂ ਜਿਹੜੀਆਂ ਗਰੀਬਾਂ ਨੂੰ ਇਹਨਾਂ ਨੇ ਕਾਰਡ ਕੱਟਦੇ ਸੀ ਕਈ ਲੋਕਾਂ ਨੇ ਗਲਤ ਬਣਾ ਲੇ ਮੈਂ ਆਰਡਰ ਕਰਤਾ ਕਿ ਜਿਹਦੇ ਕੋਲੇ ਪਹਿਲਾਂ ਕਾਰਡ ਸੀ ਉਹਦਾ ਕਾਰਡ ਭਾਵੇਂ ਉਹਦੇ ਹੱਥ ਚ ਬਾਅਦ ਜਾਵੇ ਪਰ ਉਹਨੂੰ ਪਤਾ ਹੀ ਹੁੰਦਾ ਸਾਰੇ ਪਿੰਡ ਚ ਕਿ ਕਿਹਦੇ ਕਿਹਦੇ ਪਹਿਲਾਂ ਕਾਰਡ ਜਾਂ ਕਿਹੜਾ ਗਰੀਬ ਹੈ ਉਹਨਾਂ ਸਾਰਿਆਂ ਨੂੰ ਰਾਸ਼ਨ ਜਿਹੜਾ ਉਹ ਬਿਲਕੁਲ ਫਰੈਸ਼ ਜਿਹੜੀ ਕਣਕ ਹੁਣ ਆਈ ਹੈ ਮੰਡੀਆਂ ਚ ਉਹੀ ਕਣਕ ਗਰੀਬਾਂ ਨੂੰ ਉੱਥੇ ਮਿਲੂਗੀ ਜਿਹੜੀ ਜਿਹੜੇ ਕਣਕ ਦਾ ਜਿਹੜੀ ਕਣਕ ਦੀ ਰੋਟੀ ਮੇਰੇ ਘਰੇ ਬਣਦੀ ਆ ਉਹੀ ਕਣਕ ਦੀ ਰੋਟੀ ਗਰੀਬਾਂ ਦੇ ਘਰੇ ਬਣੂਗੀ ਇਹ ਨਹੀਂ ਹੈਗਾ ਕਿ ਗਲੀ ਸੜੀ ਮਿੱਟੀ ਵਾਲੀ ਸੁਸਰੀ ਲੱਗੀ ਹੋਈ ਕਣਕ ਹੈ ਜੀ ਦੇਤੀ ਜਿਹਨੂੰ ਡੰਗਰ ਵੀ ਨਹੀਂ ਖਾਂਦੇ ਸੋ ਇਹ ਅਨਮਨੁੱਖੀ ਵਿਹਾਰ ਨਹੀਂ ਕਰਨਾ ਵੀਰੋ ਫਿਰ ਕਾਲੀਦਾਲ ਨੇ ਕੀ ਕੀਤਾ ਜਦੋਂ ਪਿੰਡਾਂ 'ਚ ਗਏ ਪਹਿਲੀ ਗੱਲ ਤਾਂ ਜਾਣ ਹੀ ਦਿੰਦੇ ਉਹਨਾਂ ਨੂੰ ਜਿਹੜੇ ਪਿੰਡ ਚਲੇ ਗਏ ਉੱਥੇ ਲੋਕ ਕਹਿੰਦੇ ਜੀ ਸਾਡੇ ਪਿੰਡ ਤਾਂ 30 ਸਾਲ ਬਾਅਦ ਕੱਸੀ 'ਚ ਪਾਣੀ ਆਇਆ ਜੀ ਸਾਡੇ ਪਿੰਡ ਤਾਂ ਨਹਿਰ ਦਾ ਪਾਣੀ 35 ਸਾਲ ਬਾਅਦ ਆਇਆ ਜੀ ਅਜੀਤਾ ਜੀ ਮੋਟਰਾਂ ਬੰਦ ਕਰਕੇ ਝੋਨਾ ਲਾਉਨੇ ਆ ਜੀ ਤਾਂ ਇਹਨਾਂ ਨੇ ਸੋਚਿਆ ਕਾਲੀਦਲ ਨੇ ਕਿ ਤਾਂ ਕੰਮ ਪੁੱਠਾ ਪੈ ਗਿਆ ਆਪਾਂ ਤਾਂ ਆਪਾਂ ਤਾਂ ਆਪਦੇ ਖੇਤਾਂ ਨੂੰ ਨਹਿਰਾਂ ਕੱਢ ਲੀਆਂ ਲੋਕਾਂ ਨੂੰ ਨਹਿਰਾਂ ਕੱਢਣੀਆਂ ਭੁੱਲੀ ਗਏ ਤਾਂ ਉਹਨਾਂ ਨੇ ਵੀਰੋ ਆਪ ਕੱਲ ਪਰਸੋਂ ਇੱਕ ਆਪਦੇ ਮੁਲਾਜ਼ਮਾਂ ਤੋਂ ਪਹਿਲੇ ਤੁਹਾਨੂੰ ਰੋਟੀ ਖਵਾਈ ਉਹਨਾਂ ਨੂੰ ਘਰੇ ਬੁਲਾ ਕੇ ਬਾਅਦ ਚ ਉਹਨਾਂ ਨੂੰ ਕਹਿੰਦੇ ਤੁਸੀਂ ਐ ਰੌਲਾ ਪਾ ਦਿਓ ਕਿ ਭਗਵਾਨਤਮਾਨ ਝੂਠੇ ਅੰਕੜੇ ਦੇ ਰਿਹਾ ਵੀਰੋ ਇੱਕ ਵਾਰ ਮੇਰੇ ਤੇ ਇਲਜ਼ਾਮ ਲਾ ਦਿਓ ਕਿ ਮੈਂ ਝੂਠ ਬੋਲ ਰਿਹਾ ਮੈਂ ਉਹਨਾਂ ਹੀ ਬੋਲਦਾ ਜਿੰਨਾ ਮੈਂ ਕਰ ਸਕਦਾ ਔਰ ਜਿੰਨਾ ਕਰ ਸਕਦਾ ਮੈਂ ਉਹੀ ਵਾਦਾ ਕਰਦਾ ਮੈਂ ਵੱਧ ਨਹੀਂ ਕਰਦਾ ਵੀਰੋ ਜੇ ਮੈਂ ਵੋਟਾਂ ਕਰਕੇ ਕੰਮ ਕਰਨਾ ਹੁੰਦਾ ਚਲ ਵੋਟਾਂ ਆ ਲੋਕਾਂ ਦਾ ਕੀ ਹੈ ਲੋਕ ਸੱਚ ਮੰਨ ਲੈਣਗੇ ਮੈਂ 1000 ਰੁਪਏ ਮਹੀਨਾ ਜਿਹੜਾ ਗਰੰਟੀ ਦਿੱਤੀ ਹੈ ਹਾਲਾਂਕਿ ਉਹ 5 ਸਾਲ ਦੇ ਵਿੱਚ ਵਿੱਚ ਪੂਰੀ ਕਰਨੀ ਹੁੰਦੀ ਹੈ ਮੈਂ ਜੋ ਮਾਵਾ ਭੈਣਾਂ ਨੂੰ ਸਰਮਾਨ ਦੀ 1000 ਰੁਪਏ ਦੀ ਗਰੰਟੀ ਮੈਂ ਵੋਟਾਂ ਤੋਂ 2 ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦਾ ਵੋਟਾਂ ਤੋਂ 2 ਮਹੀਨਾ ਬਾਅਦ ਬੰਦ ਕਰ ਦਿੰਦੇ ਵੀ ਨਹੀਂ ਜੀ ਇਹ ਹਜੇ ਇੱਕ ਤਕਨੀਕੀ ਤੌਰ ਤੇ ਠੀਕ ਨਹੀਂ ਤੇ ਇਹ ਧੋਖਾ ਹੋ ਜਾਂਦਾ ਲੋਕਾਂ ਨਾਲ ਹੁਣ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਨਹਿਰੀ ਪਾਣੀ ਨਾਲ ਨਹਿਰੀ ਪਾਣੀ ਜਦੋਂ ਹੁਣ 95% ਤੇ ਪਹੁੰਚ ਗਏ ਜਿੱਦੇ ਸੌ ਵਿੱਚੋਂ ਜਿੱਸੀ 21% ਤੇ ਸੀ ਹੁਣ 95% ਨਹਿਰੀ ਪਾਣੀ ਜਿਹੜਾ ਉਹ ਖੇਤਾਂ ਦੇ ਵਿੱਚ ਜਾਂਦਾ ਉਹ ਜਿੱਦਾਂ 70 ਹੋ ਗਿਆ ਅਕਤੂਬਰ ਚ ਹੋ ਜੂਗਾ ਇਸ ਸੀਜ਼ਨ ਦੇ ਐਂਡ ਤੱਕ ਝੋਨੇ ਦੇ ਸੀਜ਼ਨ ਦੇ ਐਂਡ ਤੱਕ 70% ਹੋ ਜੂ ਉਹਦੇ ਨਾਲ ਪੰਜਾਬ ਚ 14.5 ਲੱਖ ਟੂਬਲ ਨੇ ਉਹ ਜੋ 6 ਲੱਖ ਟੂਬਲ ਦੇ ਲਗਭਗ ਬੰਦ ਹੋ ਜਾਣਗੇ ਕਿਉਂਕਿ ਨਹਿਰ ਦਾ ਪਾਣੀ ਆ ਗਿਆ ਖੇਤ ਤਾਂ ਫਿਰ ਟੂਬਲ ਚਲਾਉਣ ਦੀ ਕੀ ਲੋੜ ਐ ਉਹਦੇ ਨਾਲ ਵੀਰੋ ਬਿਜਲੀ ਦਾ ਜਿਹੜੀ ਸਬਸਿਡੀ ਦਿੰਨੇ ਆ ਘਟੋ ਘਟ 6 ਤੋਂ 7000 ਕਰੋੜ ਰੁਪਇਆ ਤੇ ਉਹ ਬਚੂਗਾ ਉਹਦੇ ਨਾਲ 5200 ਤੋਂ 5500 ਕਰੋੜ ਰੁਪਏ ਦੀ ਜਿਹੜੀ ਸਾਲ ਦਾ ਬਜਟ ਐ ਉਹਦੇ ਨਾਲ ਫਿਰ ਮੈਂ ਮਾਵਾ ਭੈਣਾਂ ਨੂੰ ਸਰਮਾਨ 1000 ਰੁਪਏ ਵਾਲੀ ਰਾਸ਼ੀ ਦੇਵਾਂਗਾ ਔਰ ਇੱਕ ਵਾਰੀ ਸ਼ੁਰੂ ਹੋ ਗਈ ਜਦੋਂ ਇਹ ਸਕੀਮ ਜਿਹਨੇ ਬਿਜਲੀ ਦੇ ਬਿੱਲ ਨੇ ਬਿਜਲੀ ਦੇ ਬਿੱਲ ਹਰ ਮਹੀਨੇ ਆਉਂਦੇ ਨੇ ਪਰ ਜ਼ੀਰੋ ਆਉਂਦੇ ਨੇ ਮਾਈਨਸ ਵੀ ਲਿਖਿਆ ਹੁੰਦਾ ਵੀਰੋ ਉਹ ਜਦੋਂ ਕਿਹੜਾ ਸ਼ੁਰੂ ਹੋ ਗਈ ਸਕੀਮ 1000 ਰੁਪਏ ਵਾਲੀ ਫਿਰ ਬੰਦ ਨਹੀਂ ਹੋਣੀ ਮੁੜ ਕੇ ਕਿਸੇ ਦੀ ਹਿੰਮਤ ਨਹੀਂ ਭੋਕੇ ਉਹਨੂੰ ਬੰਦ ਕਰ ਸਕੇ ਮੇਰੇ ਮੇਰੇ ਘਰੇ ਇੱਕ ਮੁੰਡਾ ਕੰਮ ਕਰਦਾ ਹੈ ਮੇਰੇ ਘਰੇ ਕੰਮ ਕਰਦਾ ਸਾਡੇ ਪਿੰਡਾਂ ਵੱਲ ਦਾ ਬਡਰੋਖਾ ਪਿੰਡ ਹੈ ਸੰਗਰੂਰ ਦੇ ਵਿੱਚ ਮੈਂ ਉਹਨੂੰ ਪੁੱਛਿਆ ਮੈਂ ਤੇਰਾ ਬਿਜਲੀ ਦਾ ਬਿੱਲ ਆ ਗਿਆ ਕਹਿੰਦਾ ਹਾਂ ਜੀ ਆ ਗਿਆ ਮੈਂ ਕਿੰਨਾ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਹੈ ਮੇਰੇ ਭਾਈ ਨੂੰ ਪਤਾ ਹੈ ਮੈਂ ਕਿਹਾ ਉਹ ਤੋਂ ਫੋਟੋ ਮੰਗਾ WhatsApp ਤੇ ਫੋਟੋ ਮੰਗਾਈ ਕਹਿੰਦਾ ਜੀ 40 ਰੁਪਏ ਲਿਖਿਆ ਹੋਇਆ ਹੈ ਮੂਹਰੇ ਇੱਕ ਡੰਡੀ ਜੀ ਹੈ ਉਹ ਮੈਂ ਕਿਹਾ ਡੰਡੀ ਦਾ ਮਤਲਬ ਪਤਾ ਕੀ ਹੁੰਦਾ ਕਹਿੰਦੇ ਨਾ ਜੀ ਮੈਂ ਕਿਹਾ ਇਹ ਲਿਖਿਆ ਹੋਇਆ ਹੈ ਮਾਈਨਸ 40 ਮਤਲਬ ਬਿਜਲੀ ਬੋਰਡ ਨੇ 40 ਰੁਪਏ ਤੁਹਾਡੇ ਦੇਣੇ ਨੇ ਉਹ ਕਹਿੰਦਾ ਪ੍ਰਮਾਤਮਾ ਦਾ ਸ਼ੁਕਰ ਹੈ ਸਾਡੇ ਵੀ ਕਿਸੇ ਨੇ ਦੇਣੇ ਨੇ ਅਜਿਹਾ ਕਹਿੰਦਾ ਕਰਜੇ ਨਾ ਬਾਲ ਬਾਲ ਕਹਿੰਦਾ ਪਹਿਲਾਂ ਠਕੇ ਰਹਿੰਦੇ ਸੀ ਬਿੰਨੇ ਰਹਿੰਦੇ ਸੀ ਸੋ ਵੀਰੋ ਆ ਜੇ ਨੀਤਾਂ ਸਾਫ਼ ਹੋਣ ਤਾਂ ਇਦਾਂ ਹੋ ਸਕਦਾ ਸਾਰਾ ਕੁਝ ਹੋ ਸਕਦਾ ਜਿੰਦਾਬਾਦ ਮੈਂ ਮੈਂ ਖਜ਼ਾਨਾ ਭਰੂੰਗਾ ਵੀ ਤੇ ਭਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਬਲ ਕਰੂੰਗਾ ਵੀ ਮੈਂ ਤਾਂ ਨਹੀਂ ਹਟਦਾ ਬਾਕੀ ਆ ਕਾਂਗਰਸੀਆਂ ਤੇ ਕਾਲੀਆਂ ਤੇ ਆ ਬੀਜੇਪੀਆਂ ਤੇ ਯਕੀਨ ਨਾ ਕਰਿਓ ਇਹ ਤਾਂ ਲੁੱਟਣ ਤੇ ਲੱਗੇ ਆ ਤੁਸੀਂ ਬਹੁਤ ਸਾਰੀਆਂ ਪਾਰਟੀਆਂ 'ਚ ਰਹੇ ਹੋਗੇ ਪਹਿਲਾਂ ਹੋਰ ਹਾਲੀ ਹੈ ਨਹੀਂ ਸੀਗਾ ਵਰਕਰਾਂ ਵਲੰਟੀਅਰਾਂ ਨੂੰ ਸਿੱਧਾ ਹੀ ਫੋਨ ਆ ਜਾਂਦਾ 10 ਬੱਸਾਂ ਭਰ ਲੈ ਆਓ ਰੈਲੀ ਤੇ ਫਲਾਨੀ ਤੇ ਉਹ ਕਿੱਥੋਂ ਪਰੂ ਕਿਵੇਂ ਪਰੂ ਇਹ ਨਹੀਂ ਪੁੱਛਦੇ ਤੇ ਵੀਰੋ ਜਦੋਂ ਕੋਈ ਛਾਵੇਂ ਜਾਣ ਦੀ ਗੱਲ ਹੁੰਦੀ ਹੈ ਕੋਈ ਚੇਅਰਮੈਨ ਨਹੀਂ ਜਾਂ ਕੋਈ ਹੋਰ ਕੋਈ ਅਹੁਦਾ ਦੇਣ ਦੀ ਗੱਲ ਉਦੋਂ ਕਹਿੰਦੇ ਤੁਸੀਂ ਟਕਸਾਲੀ ਨਹੀਂ ਹੈਗੇ ਉਦੋਂ ਇਹਨਾਂ ਦੇ ਪੁੱਤ ਪਤី ਜੇ ਸਾਲੇ ਜੀਜੇ ਆ ਜਾਂਦੇ ਆ ਤੇ ਉਹ ਜਿਹੜੇ ਵਰਕਰ ਵਲੰਟੀਅਰ ਵਿਚਾਰੇ ਆ ਹੀ ਰਹਿ ਜਾਂਦੇ ਆ ਸੋ ਵੀਰੋ ਜਿਹੜਾ ਕੰਮ ਕਰੂਗਾ ਮੂਰੇ ਮੇਰੇ ਖੜੇ ਹੋ ਬਹੁਤ ਸਾਰੇ ਆਪ ਦੇ ਪੱਲਿਓ ਤੇਲ ਪਵਾ ਕੇ ਆਏ ਹੋਗੇ ਅੱਜ ਮੈਨੂੰ ਪਤਾ ਹੈ ਮੈਂ ਭੁੱਲਦਾ ਨਹੀਂ ਕੱਲੇ ਕੱਲੇ ਦੀ ਮਿਹਨਤ ਦਾ ਮੁੱਲ ਪਊਗਾ ਮੇਰੇ ਤੇ ਯਕੀਨ ਰੱਖਿਓ ਯਕੀਨ ਜਿਹੜਾ ਤੁਸੀਂ ਮੇਰੇ ਤੇ ਕੀਤਾ ਹੋਇਆ ਸੋ ਵੀਰੋ ਪੈਸੇ ਕਮਾਉਣ ਨਹੀਂ ਆਏ ਪੈਸੇ ਕਮਾਉਣ ਨਾਲ ਕੰਮ ਤਾਂ ਛੱਡਤੇ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ ਕਿ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਹੁਣ ਤੱਕ ਤੂੰ ਮੇਰਾ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਅੱਜੋ ਜਵਾਬ ਆਇਆ ਉਹ ਕਹਿੰਦਾ ਗੱਲ ਤਾਂ ਤੇਰੀ ਠੀਕਾ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਪਰ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਆ ਸਮਾਂ ਸਭ ਨੂੰ ਢਾ ਲੈਂਦਾ ਉਹ ਕਿੰਨੇ ਤਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ ਜੇ ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬੈ ਜਾਂਦੇ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਫਿਰ ਪੰਜੇ ਨਾ ਪਹਾੜ ਕੌਣ ਰੋਕਦਾ ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ ਫਿਰ ਪੂਰੇ ਉੱਤਰ ਪੂਰ ਪੱਛਮ ਦੱਖਣ ਦੀਆਂ ਗਲੀਆਂ ਗਲੀਆਂ 'ਚ ਜਾ ਕੇ ਪਿੰਡਾਂ ਪਿੰਡਾਂ 'ਚ ਜਾ ਕੇ ਉਦਾਸੀਆਂ ਕਰਕੇ ਸੱਚ ਦਾ ਹੋਕਾ ਕਿਰਤ ਕਰੋ ਦਾ ਕੌਣ ਦਿੰਦਾ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਵੀਰੋ ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਡੀ ਨਜ਼ਾਰਾ ਹੁੰਦਾ ਸੋ ਮੈਂ ਤਾਂ ਖੜ ਗਿਆ ਔਰ ਤੁਸੀਂ ਮੇਰੇ ਨਾਲ ਖੜ ਗਏ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਆਪਾਂ ਮਿਲ ਕੇ ਸਾਰਾ ਕੁਝ ਠੀਕ ਕਰ ਲਾਂਗੇ ਵਿਦੇਸ਼ਾਂ 'ਚੋਂ ਮੁੰਡੇ ਹੁਣ ਵਾਪਸ ਆਉਣ ਨੂੰ ਤਿਆਰ ਨੇ ਬਹੁਤ ਸਾਰੇ ਆ ਵੀ ਗਏ ਕਹਿੰਦੇ ਇਸ ਤਾਂ ਮੁੜ ਕੇ ਆਵਾਂਗੇ ਜੀ ਮੈਂ ਕਿਹਾ ਆਜੋ ਆਪਣਾ ਘਰ ਹੀ ਠੀਕ ਕਰੀਏ ਕੋਈ ਬੇਗਾਨਾ ਬੰਦਾ ਨਹੀਂ ਕਰ ਠੀਕ ਕਰਦਾ ਹੁੰਦਾ ਆਪ ਹੀ ਠੀਕ ਕਰਾਂਗੇ ਪੰਜਾਬੀ ਜਿਹੜੀ ਮਾਂ ਬੋਲੀ ਐ ਉਹਦਾ ਵੀ ਮੂੰਹ ਮਹਾਂਦਰਾ ਸ਼ਿੰਗਾਰਾਂਗੇ ਤੇ ਪੰਜਾਬ ਦਾ ਜਿਹੜਾ ਵਿੜਾ ਉਹਨੂੰ ਸੰਭਰਾਂਗੇ ਉਹਨੂੰ ਵਧੀਆ ਝਾੜੂ ਲਾ ਕੇ ਉਹਨੂੰ ਸਾਫ਼ ਕਰ ਲਾਂਗੇ ਤੇ ਆਪਣਾ ਪੰਜਾਬ ਜਿਹੜਾ ਦੁਬਾਰੇ ਰੰਗਲਾ ਪੰਜਾਬ ਬਣਨ ਚ ਕੋਈ ਬਹੁਤਾ ਟਾਈਮ ਨਹੀਂ ਲੱਗਣਾ ਕੇਜਰੀਵਾਲ ਸਾਹਿਬ ਆ ਚਲੇ ਗਏ ਉਹ ਮੈਨੂੰ ਕਹਿੰਦੇ ਸੀ ਕਹਿੰਦੇ ਮੈਨੂੰ ਇੱਕ ਵਾਰੀ ਜਿਹੜੀ ਦੋਨੇ ਹੱਥ ਉੱਪਰ ਚਾੱਕ ਕੇ ਇਨਕਲਾਬ ਜਿੰਦਾਬਾਦ ਦਾ ਨਾਰਾ ਲਾਉਣਾ ਹੁੰਦਾ ਮੈਨੂੰ ਉਹ ਵੀਡੀਓ ਜ਼ਰੂਰ ਭੇਜਿਆ ਕਰ ਉਹਦੇ ਨਾਲ ਪਤਾ ਲੱਗ ਜਾਂਦਾ ਕਿ ਕਿੰਨਾ ਕੁ ਜੋਸ਼ ਹੈ ਸੋ ਦੋਨੋਂ ਹੱਥ ਉੱਪਰ ਚਾੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਥੋੜਾ ਜਿਹਾ ਹੋਰ ਚੱਕ ਲਿਓ ਪਿੱਪਲ ਦੇ ਪੱਤੇ ਆਵੇ ਕਾਦੀ ਖੜ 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 ਲਾਈ ਹੈ ਪੱਤ ਝੜ ਗਏ ਪੁਰਾਣੇ ਜਨਾਬ ਰੁੱਤ ਨਵਿਆਂ ਦੀ ਆਈ ਹੈ ਥੋੜੇ ਹੋਰ ਉੱਚੀ ਚੱਕ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੀਰੋ ਆ ਗੰਨੇ ਦਾ ਜਿਹੜਾ ਰੇਟ ਹੈ ਕਿਉਂਕਿ ਇੱਥੇ ਮੇਲੇ ਵੀ ਨੇ ਇਧਰ ਇਲਾਕਾ ਗੰਨਾ ਵੇਚਦਾ ਹੈ ਗੰਨਾ ਤਾਂ ਸਾਡੇ ਧੂਰੀ ਵੀ ਮਿਲਾਂ ਸੋ ਉਹਨਾਂ ਮੇਲਾਂ ਦੇ ਜਿਹੜੇ ਪੈਸੇ ਰਹਿੰਦੇ ਸੀ ਸਭ ਤੋਂ ਪਹਿਲਾਂ ਅਸੀਂ ਆ ਕੇ 슈ਗਰ ਫੈਟ ਨੂੰ ਇਹ ਕਿਹਾ ਕਿ ਜਿਹੜਾ ਕਿਸਾਨ ਦਾ ਗੰਨੇ ਦਾ ਪੈਸਾ ਜਿਹੜਾ ਉਹ ਮਿਲਣਾ ਚਾਹੀਦਾ ਜਲਦੀ ਮਿਲਣਾ ਚਾਹੀਦਾ ਕਿਉਂਕਿ ਫਸਲ ਇੱਕੋ ਹੀ ਹੈ ਸਾਰਾ ਸਾਲ ਉਹ ਫਸਲ ਲੈਂਦੀ ਹੈ ਤਾਂ ਕੁਝ ਹੋਰ ਤਾਂ ਬਦਲ ਵੀ ਪਾ ਨਹੀਂ ਸਕਦਾ ਇੱਕ ਇੱਕ ਰੁਪਈਆ ਗੰਨੇ ਦਾ ਜਿਹੜਾ ਉਹ ਤੁਹਾਨੂੰ ਮਿਲੂਗਾ ਮੰਡੀਆਂ ਦਾ ਕੋਈ ਪੈਸਾ ਹਾਲਾਂਕਿ ਸੈਂਟਰ ਨੇ 5500 ਕਰੋੜ ਰੁਪਈਆ ਰੋਕ ਰੱਖਿਆ ਆਰਡੀਐਫ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਪਰ ਕੋਈ ਗੱਲ ਨਹੀਂ ਅਸੀਂ ਪੰਜਾਬ ਨੂੰ ਆਪਦੇ ਪੈਰਾਂ 'ਸਿਰ ਖੜਾ ਕਰਾਂਗੇ ਅਸੀਂ ਸਭ ਤੋਂ ਦੇਸ਼ ਦੇ ਵਿੱਚ ਇਸ ਵਕਤ ਸਭ ਤੋਂ ਵੱਧ ਭਾਜਿਹੜਾ ਗੰਨੇ ਦਾ ਆਪਣੇ ਪੰਜਾਬ ਦੇ ਵਿੱਚ ਹੈ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਦੋਂ ਵੀ ਕਿਤੇ ਕੋਸ਼ਿਸ਼ ਹੋਈ ਜਦੋਂ ਵੀ ਕਿਤੇ ਖੜਨ ਦਾ ਮੌਕਾ ਮਿਲਿਆ ਮੈਂ ਅੰਦਾਤੇ ਨਾ ਖੜਾ ਕਿਉਂਕਿ ਅੰਦਾਤਾ ਜੇ ਕਿਸਾਨ ਦੇ ਜੇਬ ਚ 4 ਪੈਸੇ ਹੋਣਗੇ ਤਾਂ ਟਾਂਡੇ ਦੇ ਬਾਜ਼ਾਰਾਂ ਚ ਰੌਣਕਾ ਹੋਊਗੀ ਨਹੀਂ ਬਾਜ਼ਾਰਾਂ ਚ ਰੌਣਕਾਉਂਟ ਜਾਣਗੀਆਂ ਟਾਂਡੇ ਦੇ ਬਾਜ਼ਾਰਾਂ ਚ ਰੌਣਕਾ ਹੋਣਗੀਆਂ ਤਾਂ ਦੁਕਾਨਦਾਰੀ ਵਧੂਗੀ ਤਾਂ ਉਹਦੇ ਨਾਲ ਸਰਕਲ ਚੱਲੂਗਾ ਇਹ ਪੂਰਾ ਸਰਕਲ ਹੈ ਵੀਰੋ ਕੱਲੇ ਕੱਲੀ ਚੀਜ਼ ਦਾ ਹਿਸਾਬ ਲਾਈ ਬੈਠਾ ਆਪ ਕਿਸੇ ਆਪ ਤਾਂ ਮੈਂ ਕੁਝ ਖਾਣਾ ਨਹੀਂ ਪਰ ਇਹਨਾਂ ਵਾਲੇ ਮੈਂ ਛੱਡੜੇ ਨਹੀਂ ਜਿਹੜੇ ਇਹਨਾਂ ਨੇ ਖਾ ਲਏ ਕਿਉਂਕਿ ਇਹ ਪਹਾੜਾਂ ਚ ਬੜੇ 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 ਹੋਟਲ ਬਣਾਈ ਬੈਠੇ ਆ ਤੁਸੀਂ ਦੇਖਦੇ ਜਾਓ ਜੀਸੀਬੀ ਦਾ ਕਲੱਚ ਛੱਡ ਕੇ ਦੁਕਰਨ ਕਰੂੰਗਾ ਜਿਹੜਾ ਇਹਨਾਂ ਨੇ ਜਿਹੜੇ ਇਹਨਾਂ ਨੇ ਗੰਦ ਪਾਇਆ ਜਿਹੜਾ ਇਹਨਾਂ ਨੇ ਲੁੱਟ ਮਚਾਈ ਐ ਉਹਦਾ ਇੱਕ ਇੱਕ ਰੁਪਈਏ ਦਾ ਹਿਸਾਬ ਕਰਾਂਗੇ ਸੋ ਦੋਨੇ ਹੱਥ ਉੱਪਰ ਚਾ ਕੇ ਦੋ ਨਾਰੇ ਹੋਰ ਲਾ ਦਿਓ ਬੋਲੇ ਸੋਨਿਆ ਇਨਕਲਾਬ ਜੈ ਜੰਗ ਇਨਕਲਾਬ ਜੈ ਜੰਗ ਮੈਂ 2 ਮਿੰਟ ਲਈ ਕਹਾਂਗਾ ਚੱਬੇਵਾਲ ਸਾਹਿਬ ਤੁਹਾਡਾ ਧੰਨਵਾਦ ਵੀ ਕਰਨਗੇ ਸਵਾਗਤ ਵੀ ਕਰਨਗੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਪੁੱਤਰ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਾਂਡਾ ਆਉਣ ਤੇ ਮੈਂ ਆਪਣੇ ਵੱਲੋਂ ਵਿਧਾਇਕ ਜਸਵੀਰ ਰਾਜਾ ਜੀ ਵੱਲੋਂ ਆਪਣੇ ਵਿਧਾਇਕ ਸਾਥੀਆਂ ਵੱਲੋਂ ਹਲਕਾ ਇੰਚਾਰजेस ਵੱਲੋਂ ਡਿਸਟ੍ਰਿਕਟ ਇੰਚਾਰजेस ਦੀ ਵੱਲੋਂ ਤੇ तमाम ਸੰਗਠਨ ਵੱਲੋਂ ਬਹੁਤ ਧੰਨਵਾਦ ਕਰਦਾ ਹਾਂ ਮਾਨ ਸਾਹਿਬ ਸਰ ਤੁਸੀਂ ਜਿਸ ਹਲਕੇ ਚ ਨਗ ਜਾਂਦੇ ਆ ਉਥੇ ਜਿੱਤ ਦੇ ਨਿਸ਼ਾਨ ਛੱਡ ਜਾਂਦੇ ਆ ਸਾਡੀ ਇੱਕ ਖੁਸ਼ਕਿਸਮਤ ਹੈ ਜਿਸ ਹਲਕੇ ਚੋ ਮਾਨ ਸਾਹਿਬ ਜਾਂਦੇ ਆ 30 3000 ਦੀ ਲੀਡ ਜਿਹੜੀ ਉਹ ਹਲਕੇ ਚ ਹੁੰਦੀ ਆ ਉਹ ਸਾਥੀਓ ਭਗਵੰਤ ਮਾਨ ਜੀ ਨੇ ਲੋਕਾਂ ਦੇ ਹਨੇਰਿਆਂ ਦੇ ਵਿੱਚ ਰੌਸ਼ਨੀ ਕੀਤੀ ਹੈ ਚਾਹੇ ਉਹ ਜ਼ੀਰੋ ਬਿਲ ਹੋਵੇ ਚਾਹੇ ਲੋਕਾਂ ਨੂੰ ਰੋਜ਼ਗਾਰ ਦਿੱਤੇ ਹੋਣ ਮੈਂ ਸਮਝਦਾ ਕਿ ਅੱਜ ਪੰਜਾਬੀ ਹਰ ਪੰਜਾਬੀ ਜਿਹੜਾ ਉਹ ਮਾਣ ਮਹਿਸੂਸ ਕਰ ਰਿਹਾ ਹੈ ਮਾਨ ਸਾਹਿਬ ਨੇ ਸਭ ਕੁਝ ਕੀਤਾ ਮੈਂ ਬਸ ਇੰਨੇ ਬੇਨਤੀ ਕਰਨੀ ਚਾਹੁੰਦਾ ਇਹ 1 ਜੂਨ ਨੂੰ ਵੋਟਾਂ ਭਗਵੰਤ ਮਾਨ ਜੀ ਨੇ ਤੁਹਾਡੇ ਬਿੱਲ ਜ਼ੀਰੋ ਕਰਤੇ ਤੇ ਹੁਣ ਵਿਰੋਧੀਆਂ ਨੂੰ ਜ਼ੀਰੋ ਕਰ ਦਿਓ ਇਹ ਹੁਣ ਮੌਕਾ ਆ ਗਿਆ ਵਿਰੋਧੀਆਂ ਨੂੰ ਜ਼ੀਰੋ ਕਰ ਦਿਓ ਸੋ ਬਹੁਤ ਹੀ ਧੰਨਵਾਦ ਮਾਨ ਸਾਹਿਬ ਮੈਂ ਰਣੀ ਆ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨਕਲਾਬ ਜਿੰਦਾਬਾਤ ਬਹੁਤ ਬਹੁਤ ਧੰਨਵਾਦ ਸਾਡੇ ਐਮ ਐਲ ਏ ਜਿਹੜੇ ਰਾਜਾ ਜੀ ਉਹਨਾਂ ਦਾ ਵੀ ਬਹੁਤ ਧੰਨਵਾਦ ਇੰਨਾ ਵਧੀਆ ਅਰੇਂਜਮੈਂਟ ਕੀਤਾ और सारे जोंदे वास्ते रहो लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत-बहुत दिलो धन्यवाद राम ना जायो होली जायो बुजुर्ग भी ने बच्चे भी ने मांवां पैणा भी नाल ने कई बारी जिन्नी बारी बुलाओगे मैं हाजिर होऊंगा जी बहुत-बहुत दिलो धन्यवाद है जी बहुत-बहुत